ਮਾਡਰਨ ਪੰਜਾਬੀ ਪੀੜ੍ਹੀ ਇੱਕ ਨਾਮ ਤੋਂ ਚੰਗੀ ਤਰ੍ਹਾਂ ਜਾਣੂ ਹੈ, ਉਹ ਨਾਮ ਹੈ ਦੀਪ ਸਿੱਧੂ ਦਾ। ਦੀਪ ਸਿੱਧੂ ਵੱਲੋਂ ਜਿਹੜੇ ਅਕਸਰ ਸ਼ਬਦ ਬੋਲੇ ਜਾਂਦੇ ਸੀ, ਉਹਨਾਂ ਦੇ ਵਿੱਚੋਂ ਇੱਕ ਸ਼ਬਦ ਤੁਸੀਂ ਦੇਖਿਆ ਹੋਣਾ, ਅੱਜ ਵੀ ਸੋਸ਼ਲ ਮੀਡੀਆ ਤੇ ਬੜਾ ਪ੍ਰਚਲਿਤ ਰਹਿੰਦਾ ਹੈ। ਵੈਸੇ ਉਹ ਸ਼ਬਦ ਪਹਿਲਾਂ ਵੀ ਇਸਤੇਮਾਲ ਕੀਤਾ ਜਾਂਦਾ ਸੀ, ਪਰ ਦੋ ਤਿੰਨ ਸ਼ਖਸੀਅਤਾਂ ਨੇ ਬਿਰਤਾਂਤ, ਡੀਪ ਸਟੇਟ, ਏਜੰਸੀਆਂ, ਇਤਿਆਦਿਕ, ਖੁਦ ਮੁਖਤਿਆਰੀ, ਵੱਧ ਅਧਿਕਾਰ, ਇਹ ਸ਼ਬਦ ਜਿਹੜੇ ਆ ਨਾ, ਉਹ ਆਮ ਹੀ ਕਰ ਦਿੱਤੇ ਸੀਗੇ। ਤਾਂ ਡੀਪ ਸਟੇਟ ਕੀ ਹੁੰਦਾ ਹੈ, ਇਸ ਦੀ ਵਿਆਖਿਆ ਕੀ ਹੁੰਦੀ ਹੈ, ਕਿਸ ਤਰ੍ਹਾਂ ਕੰਮ ਕਰਦਾ ਹੈ, ਅੱਜ ਦੀ ਪੀੜ੍ਹੀ ਨੂੰ ਇਸ ਕੰਟੈਂਟ ਦੇ ਜ਼ਰੀਏ ਆਸਾਨੀ ਦੇ ਨਾਲ ਸਮਝ ਆ ਜਾਏਗੀ। ਤੇ ਜਿਹੜੀ ਪ੍ਰੌੜ੍ਹ ਪੀੜ੍ਹੀ ਆ, ਜਿਨ੍ਹਾਂ ਨੇ ਉਮਰ ਦਾ ਇੱਕ ਬਹੁਤ ਵੱਡਾ ਹਿੱਸਾ ਹੰਢਾ ਲਿਆ ਹੈ, ਉਹਨਾਂ ਨੂੰ ਤੇ ਕੁਝ ਦੱਸਣ ਦੀ ਜ਼ਰੂਰਤ ਨਹੀਂ। ਖਾਸ ਤੌਰ ਤੇ ਜਿਨ੍ਹਾਂ ਨੇ 90 ਦੇ ਅਖਬਾਰ ਪੜ੍ਹਨੇ ਸਟਾਰਟ ਕੀਤੇ ਜਾਂ ਪੜ੍ਹੇ ਆ, ਉਹਨਾਂ ਨੂੰ ਤੇ ਕੁਝ ਵੀ ਸਮਝਾਉਣ ਦੀ ਜ਼ਰੂਰਤ ਨਹੀਂ ਪੈਣੀ, ਉਹਨਾਂ ਨੇ ਤੇ ਸਭ ਕੁਝ ਐ ਆਸਾਨੀ ਦੇ ਨਾਲ ਹੀ ਸਮਝ ਜਾਣਾ ਹੈ। ਖੇਡਾਂ ਵੱਡੀਆਂ ਨੇ ਤੇ ਇਸ ਮੁਲਕ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਵਰਤਿਆ ਜਾਂਦਾ ਹੈ, ਇਸ ਵਰਤਣ ਦੀ ਕਲਾ ਕੌਸ਼ਲ ਜੋ ਇਸਤੇਮਾਲ ਕਰਕੇ ਬੰਦਿਆਂ ਨੂੰ ਵਰਤ ਕੇ ਫਿਰ ਸੁੱਟਿਆ ਜਾਂਦਾ ਹੈ, ਸਭ ਕੁਝ ਇਸ ਕਹਾਣੀ ਦੇ ਵਿੱਚ ਆ ਜਾਏਗਾ। ਮੈਂ ਇਸ ਗੱਲ ਨੂੰ ਹੋਰ ਲਮਕਾਉਂਦਾ ਨਹੀਂ, ਸ਼ੁਰੂਆਤ ਕਰਦੇ ਹਾਂ ਕਿ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਸ਼ਖਸ ਜਿਹੜਾ ਕਿ ਇਸ ਵੇਲੇ ਉਮਰ ਕੈਦ ਜਾਂ ਕਹਿ ਲਓ ਸਜ਼ਾ ਯਾਫਤਾ ਹੈ, ਉਹ ਹਲਫਨਾਮਾ ਪੇਸ਼ ਕਰਦਾ ਦਿੱਲੀ ਹਾਈ ਕੋਰਟ ਦੇ ਵਿੱਚ। ਦਿੱਲੀ ਹਾਈ ਕੋਰਟ 'ਚ ਹਲਫਨਾਮਾ, ਤੁਸੀਂ ਕੋਰਟਾਂ ਦੇ ਵਿੱਚ ਹਲਫਨਾਮਾ ਗਲਤ ਪੇਸ਼ ਕਰੋਗੇ, ਫਸ ਜਾਓਗੇ। ਜੇ ਉਹ ਫੜਿਆ ਗਿਆ ਬੰਦਾ, ਜੇ ਉਹਦੀ ਗੱਲ ਝੂਠੀ ਸਾਬਤ ਹੋ ਗਈ, ਕੋਰਟ ਐਸੀ ਕੀ ਤੈਸੀ ਕਰ ਦਿੰਦੀ ਹੈ। ਉਸ ਹਲਫਨਾਮੇ ਦੇ ਵਿੱਚ ਜੋ ਚੀਜ਼ ਸਭ ਤੋਂ ਖਤਰਨਾਕ ਹੈ, ਉਹ ਪਤਾ ਕੀ ਹੈ? ਕਿ ਉਮਰ ਕੈਦ ਸਜ਼ਾ ਯਾਫਤਾ ਕੈਦੀ ਕਹਿ ਰਿਹਾ ਹੈ ਕਿ ਮੈਂ ਜੋ ਕਰ ਰਿਹਾ ਸੀ, ਸੁਣਿਓ, ਸਮਝਿਓ ਇਸ ਚੀਜ਼ ਨੂੰ, ਕਿ ਮੈਂ ਜੋ ਕਰ ਰਿਹਾ ਸੀ, ਜਿਸ ਵਾਸਤੇ ਉਹ ਸਜ਼ਾ ਭੁਗਤ ਰਿਹਾ, ਕਿ ਉਸ ਕਾਰੇ ਦੇ ਵਿੱਚ ਉਹ ਇਕੱਲਾ ਸ਼ਾਮਲ ਨਹੀਂ ਸੀ, ਉਹਦੇ ਨਾਲ ਦੇਸ਼ ਦੇ ਵੱਖ-ਵੱਖ ਪ੍ਰਧਾਨ ਮੰਤਰੀ, ਵੱਖ-ਵੱਖ ਮੰਤਰੀ, ਖੁਫੀਆ ਏਜੰਸੀਆਂ ਦੇ ਹੈੱਡ ਤੱਕ ਅਤੇ ਇੱਥੋਂ ਤੱਕ ਕਿ ਕਾਰੋਬਾਰੀ ਵੀ ਸ਼ਾਮਲ ਸੀ। ਅੱਖਾਂ ਟੱਡੀਆਂ ਰਹਿ ਗਈਆਂ ਨਾ ਕਿ ਇਹ ਕੈਸਾ ਹਲਫਨਾਮਾ ਜਿਹਦੇ ਵਿੱਚ ਇੱਕ ਸਜ਼ਾ ਯਾਫਤਾ ਕੈਦੀ ਕਹਿੰਦਾ ਹੈ ਕਿ ਮੈਂ ਇਸ ਕਾਰੇ 'ਚ ਇਕੱਲਾ ਸ਼ਾਮਲ ਨਹੀਂ ਸਾਂ, ਬਲਕਿ ਦੇਸ਼ ਦੇ ਕਈ ਪ੍ਰਧਾਨ ਮੰਤਰੀ, ਮੰਤਰੀ, ਖੁਫੀਆ ਏਜੰਸੀਆਂ ਵਾਲੇ ਅਤੇ ਕਾਰੋਬਾਰੀ ਸ਼ਾਮਲ ਸੀ। ਬਿਲਕੁਲ ਜੀ, ਹਲਫਨਾਮਾ ਗਿਆ। ਹਲਚਲ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਅੱਜ ਕੱਲ੍ਹ ਮੀਡੀਆ ਸਿਲੈਕਟਿਵ ਖਬਰਾਂ ਹੀ ਤੁਹਾਡੇ ਤੱਕ ਪਹੁੰਚਾਉਂਦਾ ਹੈ। ਇਸ ਦੇਸ਼ ਦੇ ਵਿੱਚ ਇੱਕ ਤਰ੍ਹਾਂ ਨਾਲ ਅਣ-ਐਲਾਨੀ ਸੈਂਸਰਸ਼ਿਪ ਚੱਲਦੀ ਹੈ। ਬਹੁਤ ਹੱਦ ਤੱਕ ਮੀਡੀਆ ਕੰਟਰੋਲਡ ਹੈ ਤੇ 60 ਤੋਂ 70% ਮੀਡੀਆ ਜਿਹੜਾ ਹੈ, ਉਹ ਖੁਦ ਕਾਰਪੋਰੇਟ ਜਗਤ ਦਾ ਮੀਡੀਆ ਹੈ।
ਹੁਣ ਆਈਏ ਇਸ ਹਲਫਨਾਮੇ ਦੇ ਮਜ਼ਮੂਨ ਤੇ। ਇਸ ਨੂੰ ਸੰਖੇਪ ਰੱਖਾਂਗੇ। ਜੇ ਸਾਰਾ ਹਲਫਨਾਮਾ ਆਪਾਂ ਦੇਖਣਾ ਹੋਵੇ, ਉਸ ਤੇ ਵੀਡੀਓ ਬਣਾਉਣਾ ਹੋਵੇ, ਤਾਂ ਬਹੁਤ ਲੰਮੀ ਵੀਡੀਓ ਬਣ ਜਾਏਗੀ। ਪਰ ਇਸ ਹਲਫਨਾਮੇ ਨੂੰ ਦੇਣ ਵਾਲਾ ਕੌਣ ਹੈ, ਸਵਾਲ ਤੁਹਾਡੇ ਜ਼ਿਹਨ 'ਚ ਇਹ ਹੋਏਗਾ। ਪਰ ਇਸ ਵਿਅਕਤੀ ਦਾ ਨਾਮ ਜਿਹੜਾ ਹੈ, ਉਹ ਅੱਜ ਦੀ ਪੀੜ੍ਹੀ ਬੇਸ਼ੱਕ ਨਾ ਜਾਣਦੀ ਹੋਵੇ, ਪਰ ਮੈਂ ਜਿਵੇਂ ਕਿਹਾ ਕਿ 90 ਵਾਲੀ ਜਾਂ 80 ਦੇ ਦਹਾਕੇ ਵਾਲੀ ਪੀੜ੍ਹੀ ਬਖੂਬੀ ਜਾਣਦੀ ਹੋਏਗੀ। ਖੈਰ, ਸਭ ਤੋਂ ਪਹਿਲਾਂ ਸ਼ੁਰੂਆਤ ਕਰੀਏ ਕਿ ਇਹਦੇ ਵਿੱਚ ਹੈ ਕੀ ਹੈ। ਇਹ ਜਿਹੜਾ ਹਲਫਨਾਮਾ ਹੈ, ਉਹਦੇ ਵਿੱਚ ਸ਼ੁਰੂਆਤ 'ਚ ਇਹ ਕਿਹਾ ਜਾਂਦਾ ਹੈ ਕਿ ਦੇਖੋ, ਮੌਜੂਦਾ ਮੁਕੱਦਮੇ ਨੂੰ ਧਾਰਾ 370 ਨਾਲ ਜੋੜ ਕੇ, ਕਿ ਜਿਸ ਮੁਕੱਦਮੇ 'ਚ ਉਕਤ ਵਿਅਕਤੀ ਸਜ਼ਾ ਕੱਟ ਰਿਹਾ ਹੈ, ਕਿ 370 ਤੋਂ ਬਾਅਦ ਹੀ ਉਹਦੀ ਹੋਣੀ ਬਦਲ ਜਾਂਦੀ ਹੈ। ਇਹਦੇ 'ਚ ਇਹਦਾ ਮਤਲਬ ਹੈ ਕਿ ਜੇ ਉਹ ਪ੍ਰਧਾਨ ਮੰਤਰੀਆਂ ਦਾ ਜ਼ਿਕਰ ਕਰ ਰਿਹਾ ਤਾਂ ਨਰਿੰਦਰ ਮੋਦੀ ਵੀ ਸ਼ਾਮਲ ਹੈ, ਯਾਨੀ ਮੌਜੂਦਾ ਪ੍ਰਧਾਨ ਮੰਤਰੀ ਵੀ ਸ਼ਾਮਲ ਹਨ। ਸੋ ਇਸ ਵਾਸਤੇ ਆਪਾਂ ਕਹਿ ਲਈਏ ਕਿ ਬਈ ਇਸ ਮਾਮਲੇ ਦੇ ਵਿੱਚ 370 ਨੂੰ ਹੀ ਆਪਾਂ ਇੱਕ ਆਧਾਰ ਮੰਨ ਕੇ ਅੱਗੇ ਤੁਰਦੇ ਹਾਂ ਕਿ ਉਹ ਕਹਿੰਦਾ ਹੈ ਕਿ ਇਸ ਤੋਂ ਬਾਅਦ ਹੀ, ਯਾਨੀ ਧਾਰਾ 370 ਦਾ ਇੱਕ ਹਿੱਸਾ ਜਦੋਂ ਟੁੱਟਿਆ, ਉਸ ਤੋਂ ਬਾਅਦ ਹੀ ਇੱਕ ਨਿਸ਼ਾਨਦੇਹੀ ਕੀਤੀ ਗਈ, ਕਿਸ ਨੂੰ ਡਰਾਉਣਾ ਹੈ, ਕਿਸ ਨੂੰ ਨੱਪਣਾ ਹੈ, ਕਿਸ ਨੂੰ ਜੇਲ੍ਹ 'ਚ ਸੁੱਟਣਾ ਹੈ, ਮਤਲਬ ਕਿ ਸਾਰਾ ਕੁਝ। ਖੈਰ, ਸ਼ੁਰੂਆਤ ਕਿੱਥੋਂ ਹੁੰਦੀ ਹੈ? ਹੁਣ ਸ਼ੁਰੂਆਤ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੰਟਰੋਡਕਸ਼ਨ ਉਕਤ ਵਿਅਕਤੀ ਬਾਰੇ ਦੇ ਹੀ ਦੇਵਾਂ, ਕਿਉਂਕਿ ਸਸਪੈਂਸ ਥੋੜਾ ਰੱਖਣਾ ਜ਼ਰੂਰੀ ਹੁੰਦਾ, ਬਹੁਤ ਲੰਮਾ ਸਸਪੈਂਸ ਬੋਰਿੰਗ ਕਰ ਦਿੰਦਾ ਹੈ। ਇਹ ਬੰਦਾ ਹੈ ਯਾਸੀਨ ਮਲਿਕ। ਮੈਂ ਜਿਵੇਂ ਕਿਹਾ ਕਿ 80, 90 ਇਸ ਦਹਾਕੇ ਦੇ ਜਿਹੜੇ ਬੰਦੇ ਆ, ਜਿਨ੍ਹਾਂ ਨੇ ਜ਼ਿੰਦਗੀ ਉਸ ਦਹਾਕੇ ਚੋਂ ਲੰਘਾਈ ਆ, ਚਾਹੇ ਉਹ 80 ਵਾਲਾ ਹੋਵੇ, ਚਾਹੇ 90 ਵਾਲਾ, ਉਹਨਾਂ ਲਈ ਇਹ ਨਾਂ ਓਪਰੇ ਨਹੀਂ। ਅੱਜ ਦੀ ਪੀੜ੍ਹੀ ਲਈ ਇਹ ਨਾਂ ਓਪਰੇ ਹੋ ਸਕਦੇ ਆ, ਪਰ ਇਹਨਾਂ ਦੀ ਜਿਹੜੀ ਜਗਿਆਸਾ ਹੈ ਜਾਂ ਜੋ ਇਹਨਾਂ ਨੂੰ ਸਮਝਣਾ ਚਾਹੀਦਾ ਹੈ, ਉਹਦੇ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਹੈ। ਯਾਸਿਨ ਮਲਿਕ ਦਾ ਜਨਮ ਹੋਇਆ ਸੀ 1966 ਦੇ ਵਿੱਚ ਸ਼੍ਰੀਨਗਰ 'ਚ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ, 80 ਦਾ ਦੌਰ ਉਹ ਸੀ ਜਦੋਂ ਪੰਜਾਬ ਤੇ ਕਸ਼ਮੀਰ ਦੋਵਾਂ 'ਚ ਹੀ ਸਮਾਨਾਂਤਰ, ਬਰੋਬਰ ਕਹਿ ਲਓ ਕਿ ਇਨਸਰਜੈਂਸੀ ਦਾ ਦੌਰ ਸੀ, ਸਮਾਨਾਂਤਰ ਇਹ ਦੌਰ ਚੱਲ ਰਹੇ ਸਨ। ਹੁਣ ਇਸੇ ਦੌਰ ਦੇ ਵਿੱਚ ਇਹ JKLF ਵਾਲੇ ਜਿਹੜੇ ਸੀਗੇ, ਇਹ ਮਤਲਬ ਕਿ ਯਾਸੀਨ ਮਲਿਕ ਹੋਰੀਂ, ਇਹ ਬਹੁਤ ਜ਼ਿਆਦਾ ਉੱਥੇ ਬਦਨਾਮ ਸੀਗੇ ਹਿੰਸਾ ਵਾਸਤੇ। ਇਹਨਾਂ ਦਾ ਕੋਰ ਏਜੰਡਾ ਇਹ ਸੀ ਕਿ ਇਸ ਖਿੱਤੇ ਨੂੰ ਆਜ਼ਾਦ ਮੁਲਕ ਵਜੋਂ ਅਸੀਂ ਵਸਾਈਏ। ਬਸ ਇਸ ਨੂੰ ਇਦਾਂ ਸਮਝ ਲਓ। ਇਹ ਫਿਰ ਗ੍ਰਿਫਤਾਰ ਹੋਇਆ ਕਈ ਵਾਰੀ, ਠੀਕ ਹੈ ਜੀ। ਜਿਵੇਂ ਹੀ PV Narasimha Rao ਦੀ ਸਰਕਾਰ ਆਈ, ਯਾਸਿਨ ਮਲਿਕ ਦੇ ਦੁੱਖਾਂ ਦਾ ਅੰਤ ਹੋ ਗਿਆ। ਹੁਣ ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ। ਮਤਲਬ ਸਾਫ਼ ਹੈ, ਇੱਕ ਓਵਰਵਿਊ ਲੈ ਲਿਆ ਕਿ 66 ਚ ਜਨਮਿਆ ਯਾਸਿਨ ਮਲਿਕ, ਯੰਗ ਏਜ ਦੇ ਵਿੱਚ ਹਿੰਸਾ ਵਾਲੇ ਪਾਸੇ ਤੁਰਦਾ ਹੈ, ਫਿਰ ਉਸ ਨੂੰ ਵੱਖ-ਵੱਖ ਮੁਕੱਦਮਿਆਂ 'ਚ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਫਿਰ ਆ ਜਾਂਦੀ ਹੈ ਸਰਕਾਰ ਕਾਂਗਰਸ ਦੀ ਤੇ ਉਸ ਤੋਂ ਬਾਅਦ ਯਾਸਿਨ ਮਲਿਕ ਦੀ ਇੱਕ ਨਵੀਂ ਜਰਨੀ ਸ਼ੁਰੂ ਹੁੰਦੀ ਹੈ, ਜਿਹੜੀ ਇੱਥੋਂ ਤੱਕ ਆਏਗੀ। ਹੁਣ ਇਸ ਹਲਫਨਾਮੇ ਤੇ ਆਉਂਦੇ ਹਾਂ। ਕਹਿੰਦਾ ਕਿ 90 ਦੇ ਦਹਾਕੇ ਦੇ ਸ਼ੁਰੂ ਵਿੱਚ ਉਸ ਨੂੰ ਮਹਿਰੌਲੀ ਸਬ ਜੇਲ੍ਹ ਤੋਂ ਦਿੱਲੀ ਦੇ ਇੱਕ ਬੰਗਲੇ 'ਚ ਲਿਜਾਇਆ ਜਾਂਦਾ ਹੈ। ਇੰਟਰਸਟਿੰਗ ਗੱਲ ਹੈ, ਹੁਣ ਇੱਥੋਂ ਰੌਚਕਤਾ ਸ਼ੁਰੂ ਹੋਏਗਾ। ਇੱਥੋਂ ਹੁਣ ਰੌਚਕਤਾ ਕਹਿ ਲਓ ਕਿ ਚਰਮ ਤੇ ਪਹੁੰਚਣੀ ਸਟਾਰਟ ਹੋ ਜਾਏਗੀ। ਮਹਿਰੌਲੀ ਸਬ ਜੇਲ੍ਹ ਤੋਂ ਦਿੱਲੀ ਦੇ ਇੱਕ ਬੰਗਲੇ 'ਚ ਲਿਆਂਦਾ ਜਾਂਦਾ ਹੈ, ਜਿੱਥੇ ਉਸ ਸਮੇਂ ਦੇ ਪ੍ਰਧਾਨ ਮੰਤਰੀ PV Narasimha Rao ਦੇ ਸਿੱਧੇ ਨਿਰਦੇਸ਼ਾਂ ਤੇ ਗ੍ਰਹਿ ਮੰਤਰੀ ਰਜੇਸ਼ ਪਾਇਲਟ, ਸਚਿਨ ਪਾਇਲਟ ਦਾ ਪਿਤਾ, ਜਿਹੜਾ ਕਿ ਰਾਜਸਥਾਨ ਦਾ ਮੌਜੂਦਾ ਇਸ ਵੇਲੇ ਬਹੁਤ ਵੱਡਾ ਨੇਤਾ ਹੈ, ਉਸ ਦੇ ਨਾਲ, ਯਾਨੀ ਸਚਿਨ ਪਾਇਲਟ ਦਾ ਪਿਤਾ ਜਿਹੜਾ ਰਜੇਸ਼ ਪਾਇਲਟ, ਤੇ ਉਹਦੇ ਨਾਲ IB ਦੇ ਅਧਿਕਾਰੀਆਂ ਨੇ ਇੱਕ ਗੱਲਬਾਤ ਕੀਤੀ, ਸਮਝੌਤਾ ਕੀਤਾ ਕਿ ਹਥਿਆਰ ਛੱਡ ਦੇ ਤੂੰ, ਵੀ ਦਬਾਅ ਪਾਇਆ ਜਾਂ ਜੋ ਮਰਜ਼ੀ ਕਹਿ ਲਓ। ਉਹ ਸਹਿਮਤ ਹੁੰਦਾ ਹੈ। 1994, ਹੁਣ ਦੇਖੋ ਸਰਕਾਰਾਂ ਕੀ ਕੁਛ ਕਰਦੀਆਂ, ਜਦੋਂ ਛੱਡਣ ਤੇ ਆਉਂਦੀਆਂ ਨਾ ਤੇ ਤੱਤ ਫੱਟ ਇਹ ਸਭ ਕੁਝ ਹੋਣਾ ਸ਼ੁਰੂ ਹੋ ਜਾਂਦਾ ਹੈ। 1994 ਤੱਕ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਸ਼੍ਰੀਨਗਰ ਵਿੱਚ ਉਸਨੇ ਇੱਕ ਪਾਸੜ ਜੰਗਬੰਦੀ ਦਾ ਐਲਾਨ ਕੀਤਾ ਤੇ ਸ਼ਾਂਤਮਈ ਲੋਕਤੰਤਰ ਸੰਘਰਸ਼ ਨੂੰ ਅੱਗੇ ਵਧਾਉਣ ਦੀ ਸਹੁੰ ਖਾਧੀ। ਮਤਲਬ ਕਿ ਉਹ ਲਾਈਨ ਹੀ ਚੇਂਜ ਕਰ ਜਾਂਦਾ ਹੈ। ਸਮਝੌਤਾ ਹੁੰਦਾ ਹੈ, ਸਿੰਪਲ ਹੈ, ਸਟੇਟ ਰਾਜ਼ੀ ਕਰਦੀ ਹੈ ਕਿ ਤੇਰੇ ਤੇ ਮੁਕੱਦਮੇ, ਉਸ ਵੇਲੇ ਸ਼ਾਇਦ 32 ਟਾਡਾ ਦੇ ਪੈਂਡਿੰਗ ਮੁਕੱਦਮੇ ਸਨ। ਟਾਡਾ ਹੁੰਦਾ ਸੀ, ਬੜਾ ਸਖਤ ਕਾਨੂੰਨ ਹੁੰਦਾ ਸੀਗਾ। ਤਾਂ ਉਸ ਵੇਲੇ 32 ਕੇਸਾਂ ਨੂੰ ਹੌਲੀ ਹੌਲੀ ਸਹਿਜੇ ਸਹਿਜੇ ਖਤਮ ਕਰ ਦਿੱਤਾ ਜਾਂਦਾ ਹੈ ਤੇ ਨਾਲ ਕਿਹਾ ਗਿਆ ਕਿ ਬਾਈ ਹੁਣ ਤੇਰੇ ਤੇ ਕੋਈ ਮੁਕੱਦਮਾ ਨਹੀਂ ਚਲਾਇਆ ਜਾਏਗਾ, ਤੇ ਚਲਾਇਆ ਵੀ ਨਹੀਂ ਗਿਆ। ਇਸ ਵਾਅਦੇ ਦੀ ਪਾਲਣਾ ਉਹ ਕਹਿੰਦਾ ਕਿ ਪੰਜ ਪ੍ਰਧਾਨ ਮੰਤਰੀਆਂ ਨੇ ਕੀਤੀ, ਜਿਨ੍ਹਾਂ 'ਚ ਮੋਦੀ ਸਾਹਿਬ ਵੀ ਸ਼ਾਮਲ ਆ, ਕਿਉਂਕਿ ਧਾਰਾ 370 ਮੈਂ ਜਿਵੇਂ ਕਿਹਾ ਕਿ ਜਦੋਂ ਟੁੱਟੀ, ਉਹ ਕਹਿੰਦਾ ਕਿ ਮੇਰੀ ਹੋਣੀ ਉਦੋਂ ਹੀ ਬਦਲ ਗਈ। ਇਸ ਦੇ ਨਾਲ ਉਸਨੇ ਕਿਹਾ ਕਿ ਅਟਲ ਬਿਹਾਰੀ ਵਾਜਪਾਈ ਦੇ ਭਰੋਸੇਮੰਦ ਸਹਾਇਕ ਤੇ ਕੌਮੀ ਸੁਰੱਖਿਆ ਸਲਾਹਕਾਰ ਆਰ.ਕੇ. ਮਿਸ਼ਰਾ ਨਾਲ ਆਪਣੇ, ਜੋ ਉਹ ਕਹਿੰਦਾ ਹੈ ਕਿ ਆਪਣੇ ਸੰਪਰਕਾਂ ਦਾ ਜੇ ਮੈਂ ਜ਼ਿਕਰ ਕਰਾਂ ਤਾਂ ਇੱਕ ਵਾਰ ਉਸ ਨੂੰ ਧੀਰੂ ਭਾਈ ਅੰਬਾਨੀ ਨਾਲ ਵੀ ਮਿਲਾਇਆ ਗਿਆ ਸੀ। ਕਮਾਲ ਹੈ ਨਾ, ਹੁਣ ਤੁਹਾਡੇ ਕਪਾਟ ਖੁੱਲ੍ਹਦੇ ਤੁਰੇ ਜਾਣੇ ਆ, ਖੁੱਲ੍ਹਦੇ ਤੁਰੇ ਜਾਣੇ ਆ ਕਿ ਦਿੱਲੀ ਹਾਈ ਕੋਰਟ 'ਚ ਹਲਫਨਾਮਾ ਦੇ ਕੇ ਯਾਸਿਨ ਮਲਿਕ, ਜਿਸ ਨੂੰ ਅੱਤਵਾਦੀ ਕਰਾਰ ਦੇ ਕੇ ਇਸ ਵੇਲੇ ਉਮਰ ਕੈਦ ਦਿੱਤੀ ਗਈ ਆ, ਉਹ ਕਹਿ ਰਿਹਾ ਹੈ ਕਿ ਬਾਈ ਵਾਜਪਾਈ ਦੇ ਜਿਹੜੇ ਭਰੋਸੇਮੰਦ ਸਹਾਇਕ ਸੀ, ਨਾਲ ਉਹ ਕੌਮੀ ਸੁਰੱਖਿਆ ਸਲਾਹਕਾਰ ਵੀ ਸੀ, ਜਿਵੇਂ ਅਜੀਤ ਡੋਵਾਲ ਹੈ ਇਸ ਵੇਲੇ, ਤਾਂ ਇਹਨਾਂ ਨੇ ਧੀਰੂ ਭਾਈ ਅੰਬਾਨੀ, ਜੋ ਅੰਬਾਨੀ ਬ੍ਰਦਰਸ ਦੇ ਪਿਤਾ ਹੈ, ਇਹਨਾਂ ਨਾਲ ਵੀ ਮਿਲਾਇਆ ਸੀ।
ਉਸਨੇ ਬ੍ਰਜੇਸ਼ ਮਿਸ਼ਰਾ, ਆਈਬੀ ਡਾਇਰੈਕਟਰ ਸ਼ਿਆਮਲ ਦੱਤਾ ਅਤੇ ਬਾਅਦ 'ਚ ਮਨਮੋਹਨ ਸਿੰਘ, ਨਜ਼ਮਾ ਹੈਪਤੁੱਲਾ ਤੇ ਸੋਨੀਆ ਗਾਂਧੀ ਵਰਗੇ ਕਾਂਗਰਸੀ ਨੇਤਾਵਾਂ ਨਾਲ ਮੁਲਾਕਾਤਾਂ ਜਿਹੜੀਆਂ, ਉਹਦਾ ਵੀ ਜ਼ਿਕਰ ਕਰ ਦਿੱਤਾ ਇਸ ਹਲਫਨਾਮੇ ਦੇ ਵਿੱਚ। ਸਾਫ਼ ਹੋ ਗਿਆ ਜੀ ਕਹਾਣੀ ਕਿੱਥੋਂ ਤੁਰਦੀ ਹੈ ਤੇ ਕਹਾਣੀ ਕਿੱਧਰੋਂ ਗੁਜ਼ਰ ਰਹੀ ਹੈ। ਇਸ ਤੋਂ ਇਲਾਵਾ ਯਾਸਿਨ ਨੇ ਮਨਮੋਹਨ ਸਿੰਘ ਵੱਲੋਂ ਵਾਜਪਾਈ ਦੀ ਰਮਜ਼ਾਨ ਜੰਗਬੰਦੀ ਦੀ ਜਨਤਕ ਹਮਾਇਤ ਵੱਲ ਇਸ਼ਾਰਾ ਕਰਦਿਆਂ ਦਾਅਵਾ ਕੀਤਾ, ਅਸੀਂ ਪੂਰੀ ਵਿਰੋਧੀ ਧਿਰ ਨੂੰ, ਮਤਲਬ ਦਾਅਵਾ ਕੀ ਹੋ ਰਿਹਾ ਕਿ ਦੇਖੋ ਬਈ, ਮਨਮੋਹਨ ਸਿੰਘ ਸਰਕਾਰ ਆ ਗਈ ਤਾਂ ਸਭ ਕੁਝ ਚੱਲ ਰਿਹਾ ਹੈ। ਜੋ ਵਾਜਪਾਈ ਵੇਲੇ ਸੀ, ਜੋ ਯਾਸਿਨ ਮਲਿਕ ਦਾ ਸਮਝੌਤਾ ਸੀ, ਉਹ ਸਭ ਕੁਝ ਚੱਲ ਰਿਹਾ ਸੀਗਾ ਤੇ ਉਹਦੇ ਤੇ ਮਨਮੋਹਨ ਸਿੰਘ ਕਹਿੰਦੇ ਕਿ ਅਸੀਂ ਇਸ ਨੂੰ ਬੋਰਡ ਤੇ ਲਿਆਂਦਾ। ਹੁਣ ਅੱਗੇ ਮਲਿਕ ਦਾ ਦਾਅਵਾ ਹੈ ਕਿ ਮਨਮੋਹਨ ਸਿੰਘ ਨੇ ਬਾਅਦ ਵਿੱਚ ਉਸ ਨੂੰ ਕਸ਼ਮੀਰ ਵਿੱਚ ਅਹਿੰਸਕ ਅੰਦੋਲਨ ਦਾ ਪਿਤਾਮਾ ਤੱਕ ਕਿਹਾ। ਮਤਲਬ ਕਿ ਸ਼ਾਂਤਮਈ ਅੰਦੋਲਨ ਦਾ ਪਿਤਾਮਾ ਹੈ ਯਾਸਿਨ ਮਲਿਕ, ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਤਤਕਾਲੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕਹਿ ਰਹੇ ਸੀਗੇ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਰੁਝੇਵਿਆਂ ਦਾ ਵੀ ਇਹਦੇ 'ਚ ਜ਼ਿਕਰ ਹੈ, ਅੰਤਰਰਾਸ਼ਟਰੀ ਸਰਗਰਮੀਆਂ ਯਾਨੀ ਕੌਮਾਂਤਰੀ ਪੱਧਰ ਦੀਆਂ। ਇਹਦੇ ਵਿੱਚ ਕਿਹਾ ਕਿ ਅਮਰੀਕੀ ਸਹਾਇਕ ਵਿਦੇਸ਼ ਮੰਤਰੀ ਕ੍ਰਿਸਟੀਨਾ ਰੋਕਾ ਤੇ ਵਾਈਟ ਹਾਊਸ ਦੇ ਅਧਿਕਾਰੀਆਂ ਨਾਲ ਮੁਲਾਕਾਤਾਂ ਮੇਰੀਆਂ ਹੁੰਦੀਆਂ ਰਹੀਆਂ। ਕਿਉਂ, ਕਿਵੇਂ, ਕਾਹਤੋਂ? ਭਾਰਤੀ ਅਧਿਕਾਰੀਆਂ ਦੇ ਤਾਲਮੇਲ ਸਦਕਾ। ਹੁਣ ਆ ਗਈ ਸਮਝ ਦੇ ਵਿੱਚ ਕਿ ਗੇਮ ਕਿੱਦਾਂ ਚੱਲਦੀ ਹੈ, ਡੀਪ ਸਟੇਟ ਕਿਵੇਂ ਕਿਸੇ ਬੰਦੇ ਨੂੰ ਯੂਜ਼ ਕਰਦੀ ਹੈ। ਅੱਛਾ, ਸਭ ਤੋਂ ਵੱਧ ਵਿਵਾਦਪੂਰਨ ਉਸ ਦਾ ਦਾਅਵਾ ਹੈ, ਜਿਹੜਾ ਸਭ ਤੋਂ ਵਿਵਾਦਪੂਰਨ, ਕਿ ਲਸ਼ਕਰ ਤੋਇਬਾ ਦਾ ਜਿਹੜਾ ਮੁਖੀ ਹਾਫਿਜ਼ ਸਈਦ, ਉਸ ਦੇ ਨਾਲ ਉਸ ਦੀ 2006 ਦੀ ਜਿਹੜੀ ਮੁਲਾਕਾਤ ਸੀ, ਆਈਬੀ ਦੇ ਸਪੈਸ਼ਲ ਡਾਇਰੈਕਟਰ ਵੀਕੇ ਜੋਸ਼ੀ ਰਾਹੀਂ ਸੰਭਵ ਹੋਈ ਸੀ। ਲਓ ਕਰ ਲਓ ਗੱਲ। ਸਭ ਤੋਂ ਖਤਰਨਾਕ ਖੁਲਾਸਾ, ਉਹ ਕਹਿੰਦਾ ਕਿ ਉਸ ਵੇਲੇ ਦੇ ਆਈਬੀ ਦੇ ਸਪੈਸ਼ਲ ਡਾਇਰੈਕਟਰ ਵੀਕੇ ਜੋਸ਼ੀ ਰਾਹੀਂ ਮੁਲਾਕਾਤ ਸੰਭਵ ਹੋਈ ਸੀ। ਕਿਹਦੇ ਨਾਲ? ਜਿਹੜਾ ਇਸ ਵੇਲੇ ਮੋਸਟ ਵਾਂਟਡ ਹੈ ਇੰਡੀਆ ਦਾ, ਹਾਫਿਜ਼ ਸਈਦ। ਤਾਂ ਤੁਸੀਂ ਦੇਖੋ ਕਿ ਇੱਥੋਂ ਤੱਕ ਵੀ ਗੱਲਾਂ ਗਈਆਂ ਤੇ ਜ਼ਿਕਰ ਕੀਤਾ ਜਾਂਦਾ ਹੈ ਕਿ ਭਾਈ ਇਹਨੂੰ ਸ਼ਾਂਤੀ ਵੱਲ ਮੋੜਿਆ ਜਾਵੇ ਗੱਲਬਾਤ ਦੇ ਸਦਕਾ, ਮਤਲਬ ਕਿ ਇੱਕ ਚੈਨਲ ਖੋਲ੍ਹਿਆ ਗਿਆ। ਇਹਦਾ ਸਭ ਤੋਂ ਵੱਡਾ ਕਹਿ ਲਈਏ ਸਨਸਨੀਖੇਜ਼ ਪੱਖ ਹੈ ਜਿਹੜਾ, ਉਹ ਇਹ ਆ ਕਿ ਐਨਆਈਏ ਨੇ ਉਸ ਨੂੰ ਇੱਕ ਪਾਕਿਸਤਾਨੀ ਹੈਂਡਲਰ ਜਿਹੜੇ ਹੁੰਦੇ ਆ, ਤੁਹਾਨੂੰ ਪਤਾ ਹੈ ਹੈਂਡਲ ਕਰਦੇ ਆ, ਹੈਂਡਲਰ, ਕਿ ਇੱਕ ਪਾਕਿਸਤਾਨੀ ਹੈਂਡਲਰ ਦੇ ਨਾਲ ਜੋੜਨ ਲਈ ਜਿਹੜੇ ਜੀਮੇਲ ਖਾਤੇ ਦਾ ਹਵਾਲਾ ਦਿੱਤਾ ਸੀ, ਉਹ ਅਸਲ ਵਿੱਚ ਸੰਵੇਦਨਸ਼ੀਲ ਟਰੈਕ ਦੇ ਸੰਚਾਰ ਲਈ ਉਸ ਸਮੇਂ ਦੇ ਆਈਬੀ ਡਾਇਰੈਕਟਰ ਨਿਸ਼ਚਲ ਸੰਧੂ ਵੱਲੋਂ ਬਣਾਇਆ ਗਿਆ ਸੀ। ਨਿਸ਼ਚਲ ਸੰਧੂ ਨੇ ਮਤਲਬ ਕਿ ਉਹ ਸਾਰਾ ਬਣਾਇਆ ਸੀਗਾ, ਜੋ ਵੀ ਜਿਵੇਂ ਆਪਣੀ ਆਈਡੀ ਲੱਗਦੀ ਹੈ ਜੀਮੇਲ ਵਗੈਰਾ, ਕਿ ਉਹ ਸਾਰਾ ਕੁਝ ਜਿਹੜਾ ਆਈਬੀ ਵੱਲੋਂ ਕੀਤਾ ਜਾ ਰਿਹਾ ਸੀ ਤੇ ਇਸ ਦੀ ਪੁਸ਼ਟੀ ਐਨਆਈਏ ਵੱਲੋਂ ਕੀਤੀ ਜਾ ਸਕਦੀ ਸੀ। ਉਸਨੇ ਕਿਹਾ ਕਿ ਉਸਨੇ ਨਿੱਜੀ ਤੌਰ ਤੇ ਟਰਾਇਲ ਜੱਜ ਨੂੰ ਇਸ ਦੀ ਪੁਸ਼ਟੀ ਕਰਨ ਲਈ ਕਿਹਾ ਸੀਗਾ ਕਿ ਤੁਸੀਂ ਇਹਦੀ ਜਾਂਚ ਪੜਤਾਲ ਕਰਵਾ ਲਓ, ਸਭ ਸਾਹਮਣੇ ਆ ਜਾਏਗਾ। ਨਾਲ ਜ਼ੋਰ ਦੇ ਕੇ ਉਹ ਕੀ ਕਹਿੰਦਾ ਹੈ ਕਿ 25 ਸਾਲ ਤੱਕ ਜੰਗਬੰਦੀ ਦਾ ਸਨਮਾਨ ਕੀਤਾ ਗਿਆ। ਕਿਹਦੇ ਵੱਲੋਂ? ਰਾਓ ਵੱਲੋਂ, ਵਾਜਪਾਈ ਵੱਲੋਂ, ਗੁਜਰਾਲ ਵੱਲੋਂ, ਮਨਮੋਹਨ ਸਿੰਘ ਵੱਲੋਂ, ਕਿ ਇੱਥੋਂ ਤੱਕ ਕਿ ਹੁਣ ਦੇ ਜਿਹੜੇ ਪ੍ਰਧਾਨ ਮੰਤਰੀ ਆ ਇੰਡੀਆ ਦੇ, ਇਹਨਾਂ ਨੇ ਵੀ ਇੱਕ ਵਕਤ ਤੱਕ ਇਹ ਸਭ ਕੁਝ ਪਾਲਣ ਕੀਤਾ, ਪਰ ਬਾਅਦ ਦੇ ਵਿੱਚ ਹੁਣ ਮੈਨੂੰ ਚੱਕ ਲਿਆ, ਚੱਕ ਕੇ ਮੇਰੇ ਤੇ ਮੁਕੱਦਮਾ ਪਾਇਆ, ਸਜ਼ਾ ਹੋ ਗਈ ਤੇ ਹੁਣ ਐਸ ਵੇਲੇ ਬਈ ਇਹਨੂੰ ਫਾਂਸੀ ਤੇ ਲਟਕਾਇਆ ਜਾਵੇ। ਉਹੀ NIA ਜ਼ੋਰ ਲਾ ਰਹੀ ਆ, ਜਿਸ NIA ਦਾ ਜ਼ਿਕਰ ਉਹ ਕਰ ਰਿਹਾ ਹੈ ਕਿ ਭਾਈ ਇੱਕ ਪਾਕਿਸਤਾਨੀ ਹੈਂਡਲਰ ਦੇ ਨਾਲ ਜੋੜਨ ਵਾਸਤੇ ਉਸ ਨੂੰ ਇਹ ਸਭ ਕੁਝ ਪ੍ਰੋਵਾਈਡ ਕਰਵਾ ਕੇ ਦਿੱਤਾ ਗਿਆ ਸੀਗਾ। ਸਮਝ ਆ ਗਈ ਕਿ ਡੀਪ ਸਟੇਟ ਕੀ ਹੁੰਦੀ ਹੈ, ਸਟੇਟਾਂ ਦੀ ਗੇਮ ਕੀ ਹੁੰਦੀ ਹੈ? ਤੇ ਜੇ ਤੁਸੀਂ ਹੋਰ ਵੀ ਬਹੁਤ ਕੁਝ ਜਾਣਨਾ ਜਾਂ ਸਮਝਣਾ ਹੋਵੇ ਨਾ, ਪੰਜਾਬ ਦੇ ਸੰਦਰਭ ਦੇ ਵਿੱਚ, ਖਾਸ ਤੌਰ ਤੇ 80 ਤੋਂ 95 ਵਾਲੇ ਦੌਰ ਦੇ ਵਿੱਚ ਬਹੁਤ ਸਾਰੇ ਬੰਦੇ ਪਲਾਂਟ ਕੀਤੇ ਗਏ ਸੀ। ਇਸੇ ਤਰ੍ਹਾਂ ਬਹੁਤ ਸਾਰੇ ਬੰਦੇ ਜਿਹੜੇ ਸੀਗੇ, ਉਹ ਸਟੇਟ ਨੇ ਆਪਣੇ ਨਾਲ ਕੰਪਰੋਮਾਈਜ਼ਡ ਕੀਤੇ ਸੀ। ਬਹੁਤ ਸਾਰੇ ਉਹਨਾਂ ਚੋਂ ਅਗਾਂਹ ਨੇਤਾਗਿਰੀ ਤੱਕ ਵੀ ਉਤਰੇ ਆ। ਆਉਣ ਵਾਲੇ ਸਮੇਂ 'ਚ ਜੇ ਤੁਸੀਂ ਕਹੋਗੇ ਤੇ ਉਹਨਾਂ ਤੇ ਵੀ ਆਪਾਂ ਕੰਮ ਕਰਨਾ ਸ਼ੁਰੂ ਕਰਾਂਗੇ। ਯਾਨੀ ਪੰਜਾਬ ਦੇ ਵਿੱਚ ਵੀ ਅਜਿਹਾ ਹੀ ਹੋਇਆ ਸੀਗਾ। ਵੀਡੀਓ ਮੈਂ ਬਹੁਤੀ ਲੰਬੀ ਨਹੀਂ ਲਿਜਾਣਾ ਚਾਹੁੰਦਾ, ਨਹੀਂ ਤਾਂ ਇਹਦੇ ਵਿੱਚ ਵੀ ਬਹੁਤ ਕੁਝ ਸੀਗਾ। ਖੈਰ, ਮੋਟਾ-ਮੋਟੀ ਅਸੀਂ ਛਾਣਿਆ। ਉਮੀਦ ਕਰਦਾ ਕਿ ਅੱਜ ਦੀ ਪੀੜ੍ਹੀ ਨੂੰ ਵੀ ਸਮਝ ਆਇਆ ਹੋਵੇਗਾ ਕਿ ਡੀਪ ਸਟੇਟ ਅਸਲ ਦੇ ਵਿੱਚ ਕੀ ਹੁੰਦੀ ਆ, ਏਜੰਸੀਆਂ ਕੀ ਹੁੰਦੀਆਂ, ਕਿਸ ਤਰ੍ਹਾਂ ਕੰਮ ਕਰਦੀਆਂ, ਤਾਂ ਕਿਸ ਤਰ੍ਹਾਂ ਉਹ ਉਸ ਬੰਦੇ ਨੂੰ ਸਾਡੇ ਸਾਹਮਣੇ ਕਿਸੇ ਹੋਰ ਦਿੱਖ 'ਚ ਪੇਸ਼ ਕਰ ਦਿੰਦੀਆਂ ਨੇ, ਜੋ ਦਿੱਖ ਅਸਲ ਦੇ ਵਿੱਚ ਉਹਦੀ ਹੁੰਦੀ ਨਹੀਂ ਹੈ। ਉਹਦੀ ਉਹ ਲੁਕਵੀਂ ਦਿੱਖ ਹੁੰਦੀ ਹੈ ਜਾਂ ਜਾਅਲੀ ਦਿੱਖ ਹੁੰਦੀ ਹੈ ਜੋ ਸਾਡੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ। ਅਸਲ ਦੇ ਵਿੱਚ ਉਹਦੇ ਅੰਦਰ ਦੀ ਗੇਮ ਕੁਝ ਹੋਰ ਹੁੰਦੀ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।